Punj Aab Grand, the land of five rivers. ਚਾਰ ਹਾਲ ਰਹਿਣਗੇ, ਤੀਹ ਰੂਮਸ ਨੇ। ਮੈਂ ਟੋਟਲੀ ਜਿਵੇਂ ਆਪਾਂ ਇੱਕ Destination Wedding ਨੂੰ ਪਲਾਨ ਕਰਦੇ ਹਾਂ, ਉਸ ਚੀਜ਼ 'ਚ ਆਪਾਂ ਜਾ ਸਕਦੇ ਹਾਂ। ਅਸੀਂ ਹਾਲ ਦੇ ਨਾਮਸ ਵੀ ਰਿਵਰਸ ਦੇ ਨਾਮ ਤੋਂ ਹੀ ਰੱਖੇ ਨੇ। ਜਿੱਥੇ ਆਪਾਂ ਇਸ ਟਾਈਮ ਖੜੇ ਹਾਂ, ਇਹ ਸਤਲੁਜ ਹਾਲ ਆ। ਇਹਦਾ ਇਨਸਾਈਡ ਹੋ ਗਿਆ ਤੇ ਆ ਡੈਕੋਰੇਸ਼ਨ ਵਾਲਾ ਪਾਰਟ ਹੋ ਗਿਆ। ਬਜਟ ਅਸੀਂ ਕਸਟਮਰ ਦੇ ਅਕੋਰਡਿੰਗ ਚੱਲਾਂਗੇ, ਬਜਟ ਅਸੀਂ ਆਪਦਾ ਨਹੀਂ ਰੱਖਣਾ ਕਸਟਮਰ ਕੋਲ। ਸੱਤ ਲੱਖ ਵਾਲੇ ਨੂੰ ਵੀ ਉਨੀ ਫੀਲ ਹੋਊ, ਸੱਠ ਵਾਲੇ ਨੂੰ ਵੀ ਉਨੀ ਫੀਲ।
Punj Aab Grand resort ਨਾਮ ਬੜਾ ਸ਼ਾਨਦਾਰ ਰੱਖਿਆ। ਤੁਸੀਂ ਦੱਸਿਆ ਕਿ ਪੰਜਾਬ ਨੂੰ ਦਰਸਾਉਂਦਾ, ਪੰਜਾਬ ਦੇ ਦਰਿਆਵਾਂ ਨੂੰ ਦਰਸਾਉਂਦਾ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਦੋਂ ਵੰਡ ਵੀ ਨਹੀਂ ਸੀ ਹੋਈ।
ਜਿਵੇਂ ਆਪਾਂ ਗੱਲ ਕਰੀਏ ਪੰਜਾਬ ਦੀ, ਪੰਜਾਬ ਨਾਮ ਹੀ ਬਹੁਤ ਸੋਹਣਾ ਵਾ ਆਪਦੇ ਆਪ 'ਚ ਹੀ। ਗੁਰੂਆਂ ਪੀਰਾਂ ਦੀ ਧਰਤੀ ਆ, ਪੰਜ ਦਰਿਆਵਾਂ ਦੀ ਧਰਤੀ ਆ, ਤਾਂ ਮੈਨੂੰ ਲੱਗਦਾ ਵੀ ਇਸ ਤੋਂ ਬੈਟਰ ਨਾਮ ਹੋ ਨਹੀਂ ਸਕਦਾ ਕੋਈ।
ਹੁਣ ਤੁਹਾਨੂੰ ਵਿਆਹ ਵਾਸਤੇ ਮੁੰਡਾ ਜਾਂ ਫਿਰ ਕੁੜੀ ਲੱਭਣ ਨੂੰ ਤਾਂ ਸਮਾਂ ਲੱਗ ਸਕਦਾ, ਪਰ ਰਿਜ਼ੋਰਟ ਜਿਹੜਾ ਉਹ ਤੁਹਾਨੂੰ ਲੱਭਣ ਵਾਸਤੇ ਬਿਲਕੁਲ ਵੀ ਸਮਾਂ ਨਹੀਂ ਲੱਗੇਗਾ, ਕਿਉਂਕਿ ਪੰਜਾਬ ਦੇ ਵਿੱਚ ਇੱਕ ਅਜਿਹਾ ਰਿਜ਼ੋਰਟ ਓਪਨ ਹੋ ਗਿਆ ਜਿਸ ਦੇ ਵਿੱਚ ਤੁਹਾਨੂੰ ਹਰ ਤਰ੍ਹਾਂ ਦੀ ਫੈਸਿਲਿਟੀ ਮਿਲੇਗੀ ਤੇ ਪੰਜਾਬੀ ਵਿਰਸੇ ਨੂੰ ਦਰਸਾਉਂਦਾ ਇਹ ਰਿਜ਼ੋਰਟ, ਜਿਸ ਦੇ ਵਿੱਚ ਤੁਸੀਂ ਆ ਕੇ ਕਾਫੀ ਜ਼ਿਆਦਾ ਆਨੰਦ ਮਾਣੋਗੇ। ਕੀ ਕੁਝ ਖਾਸ ਰਹਿਣ ਵਾਲਾ, ਗੱਲਬਾਤ ਕਰਦੇ ਹਾਂ। ਪੰਜਾਬ ਦੇ ਸ਼ਹਿਰ ਦੇ ਵਿੱਚ ਇਹ ਰਿਜ਼ੋਰਟ ਓਪਨ ਹੋਇਆ, ਜਸਕਰਨ ਸਿੱਧੂ ਜੀ ਸਾਡੇ ਨਾਲ ਮੌਜੂਦ ਨੇ, ਸਾਰੀ ਜਾਣਕਾਰੀ ਲੈਂਦੇ ਹਾਂ। ਜਸਕਰਨ ਜੀ, ਨਵਾਂ ਕਨਸੈਪਟ ਸ਼ੁਰੂ ਕੀਤਾ, ਨਵੇਂ ਰਿਜ਼ੋਰਟ ਦੀ ਸ਼ੁਰੂਆਤ ਕੀਤੀ ਹੈ, ਕੀ ਖਾਸ ਰਹਿਣ ਵਾਲਾ ਇਸ ਰਿਜ਼ੋਰਟ ਦੇ ਵਿੱਚ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਦੀਪਕ ਜੀ। ਮੈਂ ਤੁਹਾਡੇ ਦਰਸ਼ਕਾਂ ਨੂੰ ਵੀ ਇਹੀ ਕਹੂੰਗਾ ਕਿ ਰਿਜ਼ੋਰਟ ਤਾਂ ਅਸੀਂ ਲੈ ਆਏ, ਸਾਥ ਤੁਸੀਂ ਦੇਣਾ ਸਾਡਾ। ਰਿਜ਼ੋਰਟ 'ਚ ਆਪਣਾ ਜਿਹੜਾ ਕਨਸੈਪਟ ਆ ਦੀਪਕ ਜੀ, ਇਹਦੇ 'ਚ ਚਾਰ ਹਾਲ ਰਹਿਣਗੇ, ਤੀਹ ਰੂਮਸ ਨੇ। ਮੈਂ ਟੋਟਲੀ ਜਿਵੇਂ ਆਪਾਂ ਇੱਕ Destination Wedding ਨੂੰ ਵੈਡਿੰਗ ਪਲਾਨ ਕਰਦੇ ਹਾਂ, ਉਸ ਚੀਜ਼ 'ਚ ਆਪਾਂ ਜਾ ਸਕਦੇ ਹਾਂ। ਇਹਦੇ 'ਚ ਜਿਵੇਂ ਇਸ ਦਾ ਨਾਮ ਆ Punj Aab Grand, the land of five rivers. ਅਸੀਂ ਹਾਲ ਦੇ ਨਾਮਸ ਵੀ ਰਿਵਰਸ ਦੇ ਨਾਮ ਤੋਂ ਹੀ ਰੱਖੇ ਨੇ। ਤੇ ਇਹਦੇ 'ਚ ਜਿੱਥੇ ਆਪਾਂ ਇਸ ਟਾਈਮ ਖੜੇ ਹਾਂ, ਇਹ ਸਤਲੁਜ ਹਾਲ ਆ। ਇਹ ਸਭ ਤੋਂ ਵੱਡਾ ਹਾਲ ਆ। ਇਹਦਾ ਇਨਸਾਈਡ ਹੋ ਗਿਆ ਤੇ ਆ ਡੈਕੋਰੇਸ਼ਨ ਵਾਲਾ ਪਾਰਟ ਹੋ ਗਿਆ। ਉਸ ਤੋਂ ਬਾਅਦ ਇੱਕ ਸਾਡਾ ਬੇਸਮੈਂਟ 'ਚ ਹਾਲ ਹੋ ਗਿਆ, ਕਾਈਂਡ ਆਫ ਬਰਥਡੇ ਪਾਰਟੀਜ਼ ਜਾਂ ਕਾਰਪੋਰੇਟ ਨੂੰ ਡੀਲ ਕਰਨਾ ਸੀ, ਉਸ ਅਕੋਰਡਿੰਗ ਬਣਾਇਆ। ਫਿਰ ਇੱਕ ਇਸ ਤੋਂ ਉੱਤੇ ਹੋ ਗਿਆ ਫਸਟ ਫਲੋਰ ਤੇ, ਫਿਰ ਉਸ ਤੋਂ ਉੱਤੇ ਦੋ ਦੋ ਫਲੋਰਸ ਤੇ ਸਾਡੇ ਰੂਮਸ ਰਹਿਣਗੇ। ਫਿਰ ਇੱਕ ਟੌਪ ਤੇ ਆ, ਉਹ ਰੂਫ ਟੌਪ ਹਾਲ ਆ, ਉਹ ਸਾਰਾ ਓਪਨ ਰਹੂਗਾ, ਸਵੀਮਿੰਗ ਪੂਲ ਵਗੈਰਾ, ਬਾਰ ਟਾਈਪ, ਕਿਸੇ ਨੇ ਸਰਮਨੀ, ਰਿੰਗ ਸਰਮਨੀ ਵਗੈਰਾ ਕਰਨੀ, ਉਹ ਚੀਜ਼ਾਂ ਰਹਿਣਗੀਆਂ।
ਸੋ ਜਿਹੜੀ ਮੈਂ ਗੱਲ ਕਹੀ ਕਿ ਲੋਕਾਂ ਨੂੰ ਹੁਣ ਵਿਆਹ ਸ਼ਾਦੀ ਕਰਨ ਵਾਸਤੇ ਮੁੰਡਾ ਜਾਂ ਕੁੜੀ ਲੱਭਣ ਨੂੰ ਤਾਂ ਸਮਾਂ ਲੱਗ ਜਾਏਗਾ, ਪਰ ਰਿਜ਼ੋਰਟ ਲੱਭਣ ਨੂੰ ਹੁਣ ਸਮਾਂ ਨਹੀਂ ਲੱਗੇਗਾ। ਤਾਂ ਕਿੰਨੇ ਬਜਟ ਦੇ ਵਿੱਚ ਜਿਹੜਾ ਤੁਸੀਂ ਲੋਕਾਂ ਨੂੰ Destination Wedding ਜਿਹੜੀ ਹੈ ਪ੍ਰੋਵਾਈਡ ਕਰ ਦਿਓਗੇ?
ਬਿਲਕੁਲ ਦੀਪਕ ਜੀ, ਜਿਵੇਂ ਤੁਸੀਂ ਕਿਹਾ ਵੀ ਹੁਣ ਲੋਕਾਂ ਨੂੰ ਰਿਜ਼ੋਰਟ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ, ਬਿਲਕੁਲ ਸਹੀ ਆ। ਬਜਟ ਅਸੀਂ ਕਸਟਮਰ ਦੇ ਅਕੋਰਡਿੰਗ ਚੱਲਾਂਗੇ, ਬਜਟ ਅਸੀਂ ਆਪਦਾ ਨਹੀਂ ਰੱਖਣਾ ਕਸਟਮਰ ਕੋਲ। ਜਿਸ ਜਿਸ ਜਿਹੜਾ ਬਜਟ ਕਸਟਮਰ ਦਾ ਹੋਊ, ਅਸੀਂ ਉਸ ਉਸ ਅਕੋਰਡਿੰਗ ਹੀ ਡੀਲ ਕਰਾਂਗੇ। ਸਾਡੇ ਕੋਲ ਅੱਠ ਦਸ ਲੱਖ ਤੋਂ ਲੈ ਕੇ ਸੱਠ ਸੱਤਰ ਲੱਖ ਤੱਕ ਹੈਗੀ ਆ ਚੀਜ਼ ਅਵੇਲੇਬਲ।
ਜੀ। ਸੋ ਸਰ, ਜਿਵੇਂ ਰਿਜ਼ੋਰਟ ਦੇ ਵਿੱਚ ਐਂਟਰ ਕਰਨਾ ਆਪਾਂ ਤਾਂ ਪਾਰਕਿੰਗ ਫੈਸਿਲਿਟੀ ਕਿਸ ਤਰੀਕੇ ਦੇ ਨਾਲ ਹੈ? ਫਿਰ ਉਸ ਤੋਂ ਬਾਅਦ ਅੱਗੇ ਲੋਕਾਂ ਨੇ ਆਉਣਾ ਤਾਂ ਕਿੱਦਾਂ ਦੀ ਫੈਸਿਲਿਟੀਜ਼ ਮਿਲਣਗੀਆਂ?
ਦੀਪਕ ਜੀ, ਸਾਡੇ ਕੋਲ ਫਰੰਟ ਤੇ ਵੀ ਪਾਰਕਿੰਗ ਹੈਗੀ, ਬੈਕ ਸਾਈਡ ਵੀ ਅਵੇਲੇਬਲ ਆ ਤੇ ਇਸ ਇਹ ਪਾਰਕਿੰਗ ਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਬੇਸਮੈਂਟ ਵੀ ਬਣਾਈ ਆ ਤੇ ਬੇਸਮੈਂਟ 'ਚ ਵੀ ਪਾਰਕਿੰਗ ਅਵੇਲੇਬਲ ਰਹੂਗੀ।
ਜੀ। ਸੋ ਸਰ, ਹੋਰ ਫੂਡ ਆਈਟਮਸ ਦੇ ਵਿੱਚ ਕਿਸ ਤਰੀਕੇ ਦੇ ਨਾਲ ਤੁਸੀਂ ਡੀਲ ਕਰ ਰਹੇ ਹੋ?
ਫੂਡ ਆਈਟਮ 'ਚ ਜਿਵੇਂ ਹੁਣ ਆਪਾਂ ਗੱਲ ਕੀਤੀ ਆ, ਮੈਂ ਤੁਹਾਨੂੰ ਦੱਸਿਆ ਕਿ ਸਾਡਾ ਬਜਟ ਸੱਤ ਅੱਠ ਲੱਖ ਤੋਂ ਲੈ ਕੇ ਅਸੀਂ ਸੱਤਰ ਤੱਕ ਪਲੇ ਕਰਾਂਗੇ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਫੂਡ 'ਚ ਕੰਪਰੋਮਾਈਜ਼ ਕਰਾਂਗੇ। ਫੂਡ ਤੇ ਲਗਜ਼ਰੀਅਸਨੈਸ ਸੱਤ ਲੱਖ ਵਾਲੇ ਨੂੰ ਵੀ ਉਨੀ ਫੀਲ ਹੋਊ, ਸੱਠ ਵਾਲੇ ਨੂੰ ਵੀ ਉਨੀ ਫੀਲ ਹੋਊ।
ਸੋ ਸਰ, punj AAB GRAND resort ਨਾਮ ਬੜਾ ਸ਼ਾਨਦਾਰ ਰੱਖਿਆ। ਤੁਸੀਂ ਦੱਸਿਆ ਕਿ ਪੰਜਾਬ ਨੂੰ ਦਰਸਾਉਂਦਾ, ਪੰਜਾਬ ਦੇ ਦਰਿਆਵਾਂ ਨੂੰ ਦਰਸਾਉਂਦਾ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਦੋਂ ਵੰਡ ਵੀ ਨਹੀਂ ਸੀ ਹੋਈ, ਤੁਸੀਂ ਉਹਨਾਂ ਪੰਜਾਂ ਦਰਿਆਵਾਂ ਦੇ ਉੱਤੇ ਇਹ ਨਾਮ ਰੱਖਿਆ। ਕਿਵੇਂ ਮਨ ਦੇ ਵਿੱਚ ਖਿਆਲ ਆਇਆ ਕਿ ਇਹ ਨਾਮ ਰੱਖਿਆ ਜਾਵੇ?
ਸਰ, ਜਦੋਂ ਹੁਣ ਮੈਂ ਕੈਨੇਡਾ ਗਿਆ ਸੀ ਤੇ ਉੱਥੇ ਮੈਂ ਦੇਖਦਾ ਹਰੇਕ ਬੰਦਾ ਆਪਦੀ ਆਪਦੀ ਆਪਦੇ ਪਿਛੋਕੜ ਨਾਲ ਜੁੜਨ ਦੀ ਕੋਸ਼ਿਸ਼ ਕਰਦਾ। ਕੋਈ ਕੋਈ ਤਾਮਿਲ ਤੋਂ ਆ, ਉਸ ਚੀਜ਼ ਨੂੰ ਪ੍ਰਮੋਟ ਕਰਦਾ, ਸਾਊਥ ਤੋਂ ਉਸ ਚੀਜ਼ ਨੂੰ ਪ੍ਰਮੋਟ ਕਰਦਾ। ਤਾਂ ਹੁਣ ਜਿਵੇਂ ਆਪਾਂ ਗੱਲ ਕਰੀਏ ਪੰਜਾਬ ਦੀ, ਪੰਜਾਬ ਪੰਜਾਬ ਨਾਮ ਹੀ ਬਹੁਤ ਸੋਹਣਾ ਵਾ ਆਪਦੇ ਆਪ 'ਚ ਹੀ। ਪੱਪੇ ਦੇ ਉੱਤੇ ਜਿਹੜੀ ਟਿੱਪੀ, ਉਹ ਐਂ ਲੱਗਦਾ ਜਿਵੇਂ ਸਿਰ 'ਤੇ ਪੱਗ ਰੱਖੀ ਹੋਵੇ। ਪੰਜਾਬ ਆਪਣੇ ਗੁਰੂਆਂ ਪੀਰਾਂ ਦੀ ਧਰਤੀ ਆ, ਪੰਜ ਦਰਿਆਵਾਂ ਦੀ ਧਰਤੀ ਆ, ਤਾਂ ਮੈਨੂੰ ਲੱਗਦਾ ਵੀ ਇਸ ਤੋਂ ਬੈਟਰ ਨਾਮ ਹੋ ਨਹੀਂ ਸਕਦਾ ਕੋਈ।
ਜੀ। ਸੋ ਤੁਸੀਂ ਜਿਵੇਂ ਦੱਸਿਆ ਕਿ ਕੈਨੇਡਾ ਤੋਂ ਤੁਸੀਂ ਵਾਪਸ ਪਰਤੇ ਹੋ ਪੰਜਾਬ ਦੇ ਵਿੱਚ, ਅਕਸਰ ਅਸੀਂ ਦੇਖਦੇ ਹਾਂ ਨੌਜਵਾਨ ਪੰਜਾਬ ਛੱਡ ਕੇ ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ ਕਿ ਅਸੀਂ ਨਹੀਂ ਉੱਥੇ ਜਾ ਕੇ ਸੈਟਲ ਹੋਣਾ। ਤੁਸੀਂ ਕੈਨੇਡਾ ਤੋਂ ਪੰਜਾਬ ਕਿਉਂ ਪਰਤੇ?
ਦੀਪਕ ਜੀ, ਮਿਹਨਤ ਉੱਥੇ ਵੀ ਕਰਨੀ ਪੈਣੀ ਆ, ਮਿਹਨਤ ਇੱਥੇ ਵੀ ਆ। ਹੁਣ ਆਪਾਂ ਇੱਦਾਂ ਨਹੀਂ ਕਹਿ ਸਕਦੇ ਵੀ, ਮੈਂ ਹੁਣ ਇਹ ਨਹੀਂ ਕਹੂੰਗਾ ਵੀ ਕੈਨੇਡਾ ਤੋਂ ਸਾਰਿਆਂ ਨੂੰ ਵਾਪਸ ਆ ਜਾਣਾ ਚਾਹੀਦਾ। ਕੁਛ ਕੁ ਹਾਲਾਤ ਉਰੇ ਵੀ ਇਹੋ ਜਿਹੇ ਨੇ, ਕਈ ਵਾਰ ਬੰਦੇ ਨੂੰ ਜਾਣਾ ਵੀ ਪੈਂਦਾ। ਬਟ ਮੈਂ ਇਹ ਜ਼ਰੂਰ ਕਹਿਣਾ ਵੀ ਜਿਹਦਾ ਸਰਦਾ, ਜੇ ਉਹ ਜੇ ਬੰਦਾ ਉਰੇ ਕੁਛ ਕਰ ਸਕਦਾ, ਇੱਦਾਂ ਦੀ ਕੋਈ ਗੱਲ ਨਹੀਂ ਵੀ ਓਪਰਚੁਨਿਟੀ 'ਚ ਦੀ ਕਮੀ ਆ ਕੋਈ, ਬ ਬੰਦਾ ਉਰੇ ਰਹਿ ਕੇ ਕਰ ਸਕਦਾ। ਬਟ ਪਹਿਲਾਂ ਬੰਦੇ ਨੂੰ ਆਪਦੇ ਹਾਲਾਤ ਦੇਖਣੇ ਚਾਹੀਦੇ ਨੇ। ਹੁਣ ਆਪਾਂ ਇੱਦਾਂ ਨਹੀਂ ਕਹਿ ਸਕਦੇ ਵੀ ਕੈਨੇਡਾ ਕੁਛ ਵੀ ਨਹੀਂ, ਆਪਣੇ ਪੰਜਾਬ ਨੂੰ ਸਾਂਭਣ ਵਾਲਾ ਕੈਨੇਡਾ, ਯੂ ਐਸ ਏ ਇਹੀ ਮੁਲਕ ਨੇ।
ਜੀ। ਸੋ ਸਰ, ਜਿਵੇਂ ਤੁਸੀਂ ਦੱਸਿਆ ਕਿ ਅੱਠ ਦਸ ਲੱਖ ਤੋਂ ਸਟਾਰਟਿੰਗ ਹੋ ਜਾਂਦੀ ਬਜਟ ਦੀ, ਕਿਤੇ ਇਦਾਂ ਤਾਂ ਨਹੀਂ ਹੋਏਗਾ ਕਿ ਤੁਸੀਂ ਫੂਡ ਦੇ ਨਾਲ, ਕੁਆਲਿਟੀ ਦੇ ਨਾਲ ਕੰਪਰੋਮਾਈਜ਼ ਕਰੋ?
ਨਹੀਂ ਸਰ, ਬਿਲਕੁਲ ਵੀ ਨਹੀਂ। ਫੂਡ ਹੋ ਗਿਆ, ਐਟਮੋਸਫੇਅਰ ਹੋ ਗਿਆ, ਫਰਨੀਚਰ ਹੋ ਗਿਆ, ਇਹ ਇਹਦੇ ਨਾਲ ਤਾਂ ਕੰਪਰੋਮਾਈਜ਼ ਅਸੀਂ ਕਰ ਸਕਦੇ ਹੀ ਨਹੀਂ, ਨਾ ਕਰਾਂਗੇ। ਹੁਣ ਜਿਵੇਂ ਆਪਾਂ ਤੁਸੀਂ ਗੱਲ ਕਰ ਰਹੇ ਹੋ ਹਾਈ ਸਕੇਲ ਬਜਟ 'ਚ, ਦੀਪਕ ਜੀ, ਇੱਦਾਂ ਆ ਜਾਂਦਾ, ਹੁਣ ਕਈਆਂ ਦੀ ਡਿਮਾਂਡ ਹੁੰਦੀ ਆ, ਅਸੀਂ Destination Wedding ਕਰਨੀ ਆ, ਸਾਨੂੰ ਦਸ ਰੂਮਸ ਵੀ ਚਾਹੀਦੇ ਨੇ, ਅਸੀਂ ਚਾਰ ਦਿਨ ਲਗਾਤਾਰ ਫੰਕਸ਼ਨ ਕਰਨਾ, ਉਸ ਅਕੋਰਡਿੰਗ ਸਕੇਲ ਉੱਤੇ ਥੱਲੇ ਹੋ ਜਾਂਦਾ ਵਾ। ਬਟ ਇੱਦਾਂ ਦਾ ਕੁਛ ਨਹੀਂ ਵੀ ਆਪਾਂ ਕਿਸੇ ਚੀਜ਼ ਨਾਲ ਕੰਪਰੋਮਾਈਜ਼ ਕਰਾਂਗੇ।
ਤੇ ਕਿਹੜੇ ਕਿਹੜੇ ਫੰਕਸ਼ਨਸ ਲੋਕ ਇਸ ਰਿਜ਼ੋਰਟ ਦੇ ਵਿੱਚ ਕਰ ਸਕਦੇ ਨੇ?
ਮੈਰਿਜ ਫੰਕਸ਼ਨਸ ਹੋ ਗਏ, ਰਿੰਗ ਰਿੰਗ ਸੈਰਮਨੀਜ਼ ਹੋ ਗਈਆਂ, ਬਰਥਡੇ ਪਾਰਟੀਜ਼ ਹੋ ਗਈਆਂ, ਕਾਰਪੋਰੇਟਸ ਦੀਆਂ ਮੀਟਿੰਗਸ ਹੋ ਗਈਆਂ, ਸਾਰੇ ਕੁਛ ਸਾਰੇ ਕਾਸੇ ਨੂੰ ਡੀਲ ਕਰਾਂਗੇ ਅਸੀਂ।
ਤੇ ਜਿਹੜੇ ਦਰਸ਼ਕ ਇਸ ਵੀਡੀਓ ਨੂੰ ਇਸ ਸਮੇਂ ਦੇਖ ਰਹੇ ਨੇ ਨਾ, ਉਹਨਾਂ ਦੇ ਮਨ ਦੇ ਵਿੱਚ ਇਹੀ ਖਿਆਲ ਆ ਵੀ ਰਿਜ਼ੋਰਟ ਦੀ ਲੋਕੇਸ਼ਨ ਤਾਂ ਦੱਸੀ ਨਹੀਂ ਤੇ ਕੰਟੈਕਟ ਕਿਵੇਂ ਕਰਨਾ। ਸਭ ਤੋਂ ਪਹਿਲਾਂ ਇਹ ਦੱਸੋ, ਕੰਟੈਕਟ ਕਿਵੇਂ ਕਰਨਾ ਜੇ ਕਿਸੇ ਨੇ ਬੁਕਿੰਗ ਕਰਵਾਉਣੀ ਹੈ?
ਜੇ ਕਿਸੇ ਨੇ ਬੁਕਿੰਗ ਕਰਾਉਣੀ ਆ, ਸਾਡੇ ਨੰਬਰ ਨੇ nine eight double five double eight zero one five one, nine eight double five eight seven zero one five one, ਇਸ 'ਤੇ ਕੰਟੈਕਟ ਕਰ ਸਕਦੇ ਨੇ। ਤੇ ਰਹੀ ਗੱਲ ਲੋਕੇਸ਼ਨ ਦੀ, ਲੋਕੇਸ਼ਨ ਜਦੋਂ ਆਪਾਂ ਲੁਧਿਆਣਾ ਤੋਂ ਚੰਡੀਗੜ੍ਹ ਨੂੰ ਜਾਂਦੇ ਆ, ਮੇਨ ਚੰਡੀਗੜ੍ਹ ਰੋਡ 'ਤੇ ਆ, ਕੁਹਾੜੇ ਤੋਂ ਅੱਧਾ ਕਿਲੋਮੀਟਰ ਪਿੱਛੇ। ਇਹ ਆਪਾਂ ਇੱਕ ਨਵਾਂ ਕਨਸੈਪਟ ਲੈ ਕੇ ਆਏ ਆ। ਇਹ ਰਿਜ਼ੋਰਟ ਆ ਜਿਹਦਾ ਆਪਾਂ ਨਾਮ ਰੱਖਿਆ ਪੰਜ ਆਬ grand, the land of five rivers। ਜਿਵੇਂ ਆਪਣਾ ਹੋ ਗਿਆ ਸਤਲੁਜ, ਬਿਆਸ, ਰਾਵੀ, ਚਨਾਬ, ਜਿਹਲਮ। ਇਹ kind of a wedding resort ਆ। ਇਹਦੇ ਵਿੱਚ ਤਿੰਨ ਤਿੰਨ ਤੋਂ ਪੰਜ ਆਪਣੇ ਕੋਲ ਹਾਲਸ ਨੇ, ਤੀਹ ਰੂਮਸ ਰਹਿਣਗੇ ਤੇ ਇਹ ਬਜਟ ਫਰੈਂਡਲੀ ਆ। ਜਿਹਦਾ ਕਿਸੇ ਦਾ ਲੋ ਬਜਟ ਆ, ਉਸ ਚੀਜ਼ 'ਚ ਵੀ ਅਸੀਂ ਪਲੇ ਕਰਾਂਗੇ। ਜੇ ਕਿਸੇ ਨੇ ਹਾਈ ਸਕੇਲ ਤੇ ਜਾਣਾ, ਉਸ ਚੀਜ਼ 'ਚ ਵੀ ਅਸੀਂ ਪਲੇ ਕਰਾਂਗੇ। ਜਿਵੇਂ ਹੁਣ ਇਹ ਗਰਾਊਂਡ ਫਲੋਰ ਤੇ ਜਿੱਥੇ ਆਪਾਂ ਖੜੇ ਆ, ਇਹ ਪੋਰਚ ਏਰੀਆ, ਇਹਦੇ ਬੈਕ ਸਾਈਡ ਤੇ ਰਿਸੈਪਸ਼ਨ ਏਰੀਆ ਆ ਗਿਆ, ਉਸ ਤੋਂ ਬੈਕ ਸਾਈਡ ਤੇ ਹਾਲ ਆ। ਇਸ ਹਾਲ ਦਾ ਨਾਮ ਸਤਲੁਜ ਹਾਲ ਰੱਖਿਆ। ਇਹ ਹਾਲ ਮਤਲਬ ਆਪਣੇ ਰਿਜ਼ੋਰਟ ਦਾ ਸਭ ਤੋਂ ਵੱਡਾ ਹਾਲ ਆ। ਇਹਦੇ ਨਾਲ ਹੀ ਲਾਨ ਅਟੈਚ ਰਹੂ, ਡੈਕੋਰੇਟ ਡੈਕੋਰੇਸ਼ਨ ਵਾਲਾ ਪਾਰਟ ਹੋ ਗਿਆ। ਤੇ ਉਸ ਤੋਂ ਬਾਅਦ ਇੱਕ ਇੱਕ ਹਾਲ ਬੇਸਮੈਂਟ 'ਚ ਆ ਨੀਚੇ, ਫਿਰ ਇੱਕ ਫਸਟ ਫਲੋਰ ਤੇ ਹਾਲ, ਉਸ ਤੋਂ ਉੱਤੇ ਦੋ ਫਲੋਰ ਰੂਮਸ ਨੇ, ਤੀਹ ਰੂਮਸ ਨੇ। ਫਿਰ ਇੱਕ ਹਾਲ ਰੂਫ ਟੌਪ ਤੇ ਆ, ਉਹਦੇ ਚ ਬਾਰ ਟਾਈਪ ਰੈਸਟੋਰੈਂਟ ਹੋ ਗਿਆ, ਸਵਿਮਿੰਗ ਪੂਲ ਆ। ਕਿਸੇ ਨੇ ਰਿੰਗ ਸੈਰਮਨੀ ਕਰਨੀ ਆ ਜਾਂ ਰੂਫ 'ਚ ਕੋਈ ਫੰਕਸ਼ਨ ਕਰਨਾ, ਉਸ ਚੀਜ਼ ਦਾ ਪ੍ਰਬੰਧ ਰਹੂਗਾ।
ਸਰ, ਮੈਂ ਸੁਣਿਆ ਕਿ ਤੁਸੀਂ ਕੈਨੇਡਾ ਤੋਂ ਪੰਜਾਬ ਦੇ ਵਿੱਚ ਸ਼ਿਫਟ ਹੋ ਕੇ ਜਿਹੜਾ ਪੰਜਾਬੀ ਵਿਰਸੇ ਨੂੰ ਪ੍ਰਮੋਟ ਕਰਨ ਦੇ ਲਈ ਇਸ ਰਿਜ਼ੋਰਟ ਦੀ ਸ਼ੁਰੂਆਤ ਕੀਤੀ ਹੈ, ਕਿਵੇਂ ਰਿਹਾ ਇਹ ਸਫ਼ਰ?
ਬਿਲਕੁਲ ਬਾਈ ਜੀ, ਐਕਚੁਅਲੀ ਚ ਮੇਰੇ ਫਾਦਰ ਸਾਹਿਬ ਨੇ ਉੱਨੀ ਸੌ ਨੜਿੰਨਵੇਂ ਚ ਢਾਬਾ ਚਲਾਇਆ ਸੀ। ਅ, ਅਸੀਂ ਦੋ ਬ੍ਰਦਰ ਆ। ਮੇਰੇ ਵੱਡੇ ਮੇਰੇ ਵੱਡੇ ਭਾਈ ਸਾਹਿਬ ਯੂ ਐਸ ਏ ਰਹਿੰਦੇ ਨੇ ਤੇ ਨੜਿੰਨਵੇਂ ਤੋਂ ਦੋ ਹਜ਼ਾਰ ਬਾਰਾਂ ਤੱਕ ਉਹਨਾਂ ਦਾ ਸਫ਼ਰ ਢਾਬੇ ਲਾਈਨ 'ਚ ਰਿਹਾ। ਫਿਰ ਚਲੋ ਹੌਲੀ ਹੌਲੀ ਮਿਹਨਤ ਕਰਦੇ ਕਰਦੇ, ਵੈਸੇ ਅਸੀਂ ਜੱਟ ਸਿੱਖ ਕਿਸਾਨ ਫੈਮਿਲੀ ਚੋਂ ਹੀ ਆ, ਖੇਤੀ ਤੋਂ ਇੱਕ ਉੱਤੇ ਉੱਠ ਕੇ ਥੋੜਾ ਜਿਹਾ ਬਿਜ਼ਨਸ ਸੋਚ ਸੀਗੀ ਫਾਦਰ ਸਾਹਿਬ ਦੀ, ਉਸ ਨੂੰ ਕੰਟੀਨਿਊ ਕਰਦੇ ਹੋਏ ਬਾਰਾਂ ਤੱਕ, ਦੋ ਹਜ਼ਾਰ ਬਾਰਾਂ ਤੱਕ ਢਾਬਾ ਲਾਈਨ 'ਚ ਰਹੇ। ਫਿਰ ਹੌਲੀ ਹੌਲੀ ਮਿਹਨਤ ਕਰਦੇ ਉਹਨਾਂ ਨੇ ਇੱਕ ਰੈਸਟੋਰੈਂਟ ਸੈਟਅਪ ਕੀਤਾ, ਉਸ ਦਾ ਨਾਮ ਰੱਖਿਆ ਸਿੱਧੂ's ਹਾਈਵੇ ਕਿਚਨ। ਮਤਲਬ ਸਿੱਧੂ ਵੈਸ਼ਨੂ ਢਾਬਾ ਤੋਂ ਸਿੱਧੂ's ਹਾਈਵੇ ਕਿਚਨ ਵਾਲੀ ਲਾਈਨ 'ਚ ਆ ਗਏ। ਫਿਰ ਸਾਨੂੰ ਤਿੰਨਾਂ ਪਿਓ ਪੁੱਤਾਂ ਨੂੰ ਘੁੰਮਣ ਦਾ ਸ਼ੌਂਕ ਹੁੰਦਾ ਸੀ, ਕਿਤੇ ਜਾਣਾ, ਚੰਗੇ ਚੰਗੇ ਹੋਟਲਾਂ 'ਚ ਸਟੇ ਲੈਣੀ। ਮੈਨੂੰ ਯਾਦ ਆ ਦੋ ਹਜ਼ਾਰ ਪੰਦਰਾਂ ਸੋਲਾਂ 'ਚ ਮੈਂ ਆਪਣੇ ਉਰੇ ਕਾਲਜ ਆ ਪੀਸੀਟੀ ਬੱਦੋਵਾਲ ਕੋਲ, ਉੱਥੇ ਮੈਂ ਪ੍ਰੈਜ਼ੀਡੈਂਟ ਵੀ ਰਿਹਾ ਤੇ ਉਸ ਈਅਰ 'ਚ ਅਸੀਂ ਘੁੰਮਣ ਗਏ ਸੀ ਰਾਜਸਥਾਨ, ਉੱਥੇ ਹੋਟਲ 'ਚ ਸਟੇ ਕੀਤੀ ਸੀ ਰੈਡੀਸਨ 'ਚ, ਤੇ ਅਸੀਂ ਬੈਠ ਕੇ ਡਿਸਕਸ ਕਰਦੇ ਹੁੰਦੇ ਸੀ ਵੀ ਆਪਾਂ ਵੀ ਕਦੇ ਇਦਾਂ ਦਾ ਕੁਝ ਕਰਾਂਗੇ। ਤੇ ਉਦੋਂ ਲੱਗਦਾ ਹੁੰਦਾ ਸੀ ਵੀ ਨਹੀਂ ਯਾਰ, ਇਹ ਆਪਣੇ ਵਾਲੀਆਂ ਆਪਣੇ ਲੈਵਲ ਦੀਆਂ ਗੱਲਾਂ ਨਹੀਂ, ਇਹ ਤਾਂ ਵੱਡੇ ਲੋਕਾਂ ਦੀਆਂ ਗੱਲਾਂ ਹੁੰਦੀਆਂ ਨੇ। ਉਹ ਕਹਿੰਦੇ ਆ ਨਾ ਵੀ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਹੁੰਦਾ, ਉਹਦਾ ਕੁਝ ਨਹੀਂ ਪਤਾ ਹੁੰਦਾ ਵੀ ਉਹਨੇ ਕਦੋਂ ਕਿਸੇ ਨੂੰ, ਕਿਸੇ ਬੰਦੇ ਨੂੰ ਕਿਸ ਮੁਕਾਮ ਤੇ ਪਹੁੰਚਾ ਦੇਣਾ। ਮੈਂ ਸੁਪਨਾ ਪੁਰਾਣਾ ਹੀ ਸੀ, ਸਾਕਾਰ ਹੁਣ ਜਾ ਕੇ ਹੋਇਆ।
ਸੋ ਸਰ, ਜੇ ਕਿਸੇ ਨੇ ਬੁਕਿੰਗ ਕਰਨੀ ਹੈ ਤਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਬੁਕਿੰਗ, ਜਿਵੇਂ ਬਰਥਡੇ ਪਾਰਟੀ ਦੀ ਵੀ ਬੁਕਿੰਗ ਕਰ ਸਕਦਾ, ਔਰ ਬਜਟ ਕੀ ਰਹੇਗਾ ਸਟਾਰਟਿੰਗ?
ਵੈਡਿੰਗ ਹੋ ਗਈ, ਰਿੰਗ ਸੈਰਮਨੀ ਹੋ ਗਈ, ਬਰਥਡੇ ਪਾਰਟੀਜ਼ ਹੋ ਗਈ, ਰਿਸੈਪਸ਼ਨ ਪਾਰਟੀ ਹੋ ਗਈ, ਐਨੀ ਕਾਈਂਡ ਆਫ ਪਾਰਟੀ the booking ਸਾਨੂੰ ਦੇ ਸਕਦੇ ਨੇ। ਤੇ ਜਿਵੇਂ ਤੁਸੀਂ ਬਜਟ ਦੀ ਗੱਲ ਕੀਤੀ, ਬਜਟ ਅਸੀਂ ਇਸ ਰਿਜ਼ੋਰਟ ਨੂੰ ਇਸ ਕਾਈਂਡ ਆਫ ਬਣਾਇਆ, ਬਜਟ ਕਸਟਮਰ ਤੇ ਡਿਪੈਂਡ ਕਰੂ। ਕੋਈ ਐਦਾਂ ਨਹੀਂ ਹੈਗਾ ਵੀ ਆਪਾਂ ਇੱਕ ਵਧੀਆ ਰਿਜ਼ੋਰਟ ਬਣਾ ਲਿਆ ਤਾਂ ਉਹਦੇ 'ਚ ਆਪਾਂ ਆਪਾਂ ਕਸਟਮਰ ਨੂੰ ਬਜਟ ਦੱਸਾਂਗੇ। ਬਜਟ ਆਪਾਂ ਉਹਨਾਂ ਤੋਂ ਪੁੱਛ ਕੇ ਪਲੇ ਕਰਾਂਗੇ। ਜਿਵੇਂ ਆਪਣਾ ਅੱਠ ਦਸ ਲੱਖ ਤੋਂ ਲੈ ਕੇ ਸੱਠ ਸੱਤਰ ਲੱਖ ਤੱਕ ਬੰਦੇ ਨੇ ਜਾਣਾ ਚਾਹੁੰਦਾ, ਉਹ ਟੋਟਲੀ ਸਾਰਾ ਕੁਝ ਹੋਊ ਆਪਣੇ ਕੋਲ।
ਤੇ ਸਰ, ਹੁਣ ਲੋਕੇਸ਼ਨ ਕੀ ਰਹਿਣ ਵਾਲੀ ਹੈ?
ਲੋਕੇਸ਼ਨ ਦੀਪਕ ਜੀ, ਜਦ ਆਪਾਂ ਲੁਧਿਆਣੇ ਤੋਂ ਚੰਡੀਗੜ੍ਹ ਨੂੰ ਜਾਂਦੇ ਆ, ਮੇਨ ਚੰਡੀਗੜ੍ਹ ਰੋਡ ਤੇ ਕੁਹਾੜੇ ਤੋਂ ਅੱਧਾ ਕਿਲੋਮੀਟਰ ਪਹਿਲਾਂ ਤੇ ਹੀ ਆਪਣਾ ਮੇਨ ਰੋਡ ਤੇ ਪੈ ਜਾਂਦਾ।
ਤੇ ਜੇ ਕਿਸੇ ਨੇ ਬੁਕਿੰਗ ਕਰਨੀ ਹੈ ਤਾਂ ਕਿਵੇਂ ਤੁਹਾਡੇ ਨਾਲ ਕੰਟੈਕਟ ਕਰ ਸਕਦੇ?
ਐਗਜ਼ੈਕਟਲੀ ਜੇ ਕਿਸੇ ਨੇ ਬੁਕਿੰਗ ਕਰਨੀ ਆ, ਸਾਡੇ ਨੰਬਰ ਨੇ nine eight double five eight seven zero one five one, nine eight double five double eight zero one five one.
Ludhiana ਸ਼ਹਿਰ ਦੇ ਵਿੱਚ ਜਿਹੜਾ ਹੈ ਹੁਣ ਨਵਾਂ ਰਿਜ਼ੋਰਟ ਪੰਜ ਆਬ ਗ੍ਰੈਂਡ ਰਿਜ਼ੋਰਟ ਜਿਹੜਾ ਉਸ ਦੀ ਓਪਨਿੰਗ ਹੋ ਚੁੱਕੀ ਹੈ। ਸੋ ਪੰਜਾਬ ਹੀ ਨਹੀਂ, ਵੱਖ-ਵੱਖ ਸੂਬਿਆਂ ਤੋਂ ਲੋਕ ਇਸ ਸ਼ਹਿਰ ਦੇ ਵਿੱਚ ਆ ਕੇ ਆਪਣੀ Destination Wedding ਦਾ ਜਿਹੜਾ ਸੁਪਨਾ ਹੁੰਦਾ ਲੋਕਾਂ ਨੂੰ, ਘੱਟ ਬਜਟ ਦੇ ਵਿੱਚ ਜਿਹੜਾ ਉਸ ਨੂੰ ਸਾਕਾਰ ਕਰ ਸਕਦੇ ਨੇ। ਜੇਕਰ ਤੁਸੀਂ ਕਿਸੇ ਤਰ੍ਹਾਂ ਦਾ ਹੋਰ ਫੰਕਸ਼ਨ ਵੀ ਕਰਨਾ, ਚਾਹੇ ਬਰਥਡੇ ਪਾਰਟੀਆਂ ਕਰਨੀਆਂ ਨੇ, ਮੀਟਿੰਗਸ ਕਰਨੀਆਂ ਨੇ, ਰਿਸੈਪਸ਼ਨ ਪਾਰਟੀ ਕਰਨੀ ਹੈ, ਤਾਂ ਹਰ ਇੱਕ ਫੈਸਿਲਿਟੀ ਜਿਹੜੀ ਹੈ ਉਸ ਤੁਹਾਨੂੰ ਜਿਹੜੀ ਹੈ ਇਸ ਰਿਜ਼ੋਰਟ ਦੇ ਵਿੱਚ ਦੇਖਣ ਨੂੰ ਮਿਲੇਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਲੋਕੇਸ਼ਨ ਤੁਹਾਨੂੰ ਪਤਾ ਲੱਗ ਗਈ ਹੈ, ਲੁਧਿਆਣਾ ਤੋਂ ਜਦੋਂ ਚੰਡੀਗੜ੍ਹ ਨੂੰ ਤੁਸੀਂ ਜਾਂਦੇ ਹੋ ਤਾਂ ਕੋਹਾੜਾ ਤੋਂ ਪਹਿਲਾਂ ਹੀ ਲੈਫਟ ਸਾਈਡ ਦੇ ਉੱਤੇ ਇਹ ਪੰਜਾਬ ਗ੍ਰੈਂਡ ਰਿਜ਼ੋਰਟ ਤੁਹਾਨੂੰ ਵੱਡਾ ਵੱਡਾ ਜਿਹੜਾ ਇਹ ਬਣਿਆ ਹੋਇਆ ਦਿਖਾਈ ਦੇ ਜਾਏਗਾ। ਸੋ ਜਲਦੀ ਜਲਦੀ ਆਪਣੇ ਸੁਪਨਿਆਂ ਨੂੰ ਸਾਕਾਰ ਕਰੋ ਤੇ ਇੱਥੇ ਆ ਕੇ ਇਹਨਾਂ ਦੇ ਨਾਲ ਬੁਕਿੰਗ ਕਰੋ ਤੇ ਆਪਣੇ ਫੰਕਸ਼ਨਸ ਨੂੰ ਜਿਹੜਾ ਉਹ ਹੋਰ ਗ੍ਰੈਂਡ ਬਣਾਓ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਅਮਨਦੀਪ ਸਿੰਘ ਦੇ ਨਾਲ ਦੀਪਕ ਕਤਿਆਲ, Daily Post Punjabi.